ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਅੱਜ ਛੋਟੇ ਸਿੱਧੂ ਮੂਸੇਵਾਲੇ ਦਾ ਬਰਥਡੇ ਆ। ਸਾਰਿਆਂ ਤੋਂ ਪਹਿਲਾਂ ਤਾਂ ਸਿੱਧੂ ਮੂਸੇਵਾਲੇ ਨੂੰ ਹੈਪੀ ਬਰਥਡੇ। ਦੇਖੋ, ਸਿੱਧੂ ਮੂਸੇਵਾਲੇ ਦੀਆਂ ਫੋਟੋਆਂ ਲਾ ਕੇ ਤੇ ਛੋਟੇ ਸਿੱਧੂ ਮੂਸੇਵਾਲੇ ਦੇ ਛੋਟੇ ਭਰਾ ਦੀਆਂ ਫੋਟੋਆਂ ਲਾ ਕੇ ਛੋਟੇ ਸਿੱਧੂ ਮੂਸੇਵਾਲੇ ਦੇ ਬਰਥਡੇ ਦੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ ਹਵੇਲੀ 'ਚ, ਤੁਸੀਂ ਦੇਖ ਸਕਦੇ ਹੋ। ਤੇ ਦੇਖੋ, ਗੇਟ ਤੋਂ ਲੈ ਕੇ ਗੁਬਾਰਿਆਂ ਨਾਲ ਕਿਵੇਂ ਹਵੇਲੀ ਨੂੰ ਅੰਦਰ ਤੱਕ ਸਜਾਇਆ ਹੋਇਆ ਏ। ਥਾਂ ਥਾਂ ਗੁਬਾਰੇ ਲੱਗੇ ਨੇ ਤੇ ਗੇਟ ਨਾਲ ਕਿੰਨੀ ਸੋਹਣੀ ਡੈਕੋਰੇਸ਼ਨ ਜਿਹੀ ਕੀਤੀ ਹੋਈ ਏ। ਤੇ ਦੇਖੋ, ਨਿੱਕੇ ਨਿੱਕੇ ਖਿਡੌਣੇ ਜਿਹੇ ਵੀ ਲਾਏ ਹੋਏ ਨੇ। ਇਹ ਸਿੱਧੂ ਮੂਸੇਵਾਲੇ ਦੇ ਬਰਥਡੇ ਲਈ ਸਾਰਾ ਪ੍ਰੋਗਰਾਮ ਕੀਤਾ ਗਿਆ ਹੈ। ਹਵੇਲੀ 'ਚ ਅੱਜ ਲੱਗਣਗੀਆਂ ਤੇ ਬਰਥਡੇ ਮਨਾਏ ਜਾਣਗੇ ਸਿੱਧੂ ਮੂਸੇਵਾਲੇ ਦੇ ਛੋਟੇ ਭਰਾ ਦੇ। ਛੋਟੇ ਸਿੱਧੂ ਮੂਸੇਵਾਲੇ ਦੇ ਬਰਥਡੇ ਤੇ ਚਰਨਜੀਤ ਸਿੰਘ ਚੰਨੀ ਵੀ ਪਹੁੰਚੇ ਤੇ ਉਹਨਾਂ ਨੇ ਸਿੱਧੂ ਮੂਸੇਵਾਲੇ ਦੇ ਬਾਪੂ ਬੇਬੇ ਦੇ ਨਾਲ ਹੱਥ ਫੜ ਕੇ ਕੇਕ ਕੱਟਿਆ ਤੇ ਇਸ ਬਰਥਡੇ ਨੂੰ ਸੈਲੀਬ੍ਰੇਟ ਕੀਤਾ। ਆਓ ਤੁਸੀਂ ਵੀ ਦੇਖੋ ਪੂਰੀ ਵੀਡੀਓ।
ਲਓ ਜੀ, ਲੈ ਮਾਤਾ ਜੀ, ਅੱਜ ਫੜ
ਲੈ ਵੀ ਅੜੀ। ਚਾਕੂ ਫੜਨ
Happy birthday to you, happy birthday to you, happy birthday to you. ਲਓ ਜੀ, ਸਾਹਿਬ ਜੀ, ਖਾਓ ਸਾਹਿਬ ਜੀ।
ਇਹ ਮੁੰਡੇ ਵਿਚਾਰੇ ਨੇ ਵੇਟ ਵੀ ਬਹੁਤ ਕੀਤੀ ਤੜਕੇ ਦੀ।
ਮੇਰੇ ਘਰ ਦੇ ਵਾਗੇ ਵਾਪਸ ਮੈਂ ਤਾਂ ਗਿਆ ਕਰਦੇ। ਇਹ ਕੱਪੜੇ ਆ ਜੀ। ਇਹ ਜੀ ਮੈਂ ਆਪ ਲਿਖਿਆ ਸੀਗਾ, ਜਿੰਨੀ ਕੁ ਸਮਝਿਆ। ਵੀਡੀਓ ਪਹਿਲੀ ਵਾਰ ਬਣਾਇਆ, ਇਸ ਕਰਕੇ ਥੋੜਾ ਜਿਹਾ। ਮੈਂ ਤਾਂ ਰੁਕਿਆ ਨਹੀਂ, ਜਦੋਂ ਕਰੀ ਗਿਆ, ਫਿਰ ਕਰੀ ਗਿਆ ਜੀ। ਫਿਰ ਪੈ ਗਿਆ ਰਾਤ ਨੂੰ।
ਤਿੰਨ ਭਾਸ਼ਾ ਚ ਲਿਖਿਆ ਹੋਇਆ ਜੀ।
ਬੜੀ ਮਿਹਨਤ ਨਾਲ ਬਾਈ ਜੀ ਲਿਖਿਆ, ਮੈਂ ਦੇਖਿਆ ਤੁਸੀਂ ਇੱਕ ਇੱਕ ਚੀਜ਼, ਅਕਸ਼ਰ ਨਾ।
ਦੇਖੋ ਜੀ, ਪਿਆਰ ਦੀ ਕੋਈ ਹੱਦ ਨਹੀਂ, ਗੱਲ ਹੈ।
ਉੱਤੇ ਵੀ ਆਪਾਂ ਕੀ ਸਵਾ ਕੱਢੀ, ਪੜੀਆਂ ਬਣਾਈਆਂ ਸੀ, ਇਹ ਮੁੱਕਰੀਆਂ ਨਹੀਂ।
ਨਿਆਂ ਲਈ ਲੜਾਈ ਜਾਰੀ ਰਹੇਗੀ। ਛੋਟਾ ਸਿੱਧੂ ਆਪਣੇ ਵੱਡੇ ਵੀਰ ਸਿੱਧੂ ਮੂਸੇਵਾਲਾ ਦੀ ਵਿਰਾਸਤ ਨੂੰ ਜਿਉਂਦੀ ਰੱਖੇਗਾ।
ਹਾਂਜੀ।
ਪੂਰਾ ਵਧੀਆ ਗਾਣਾ ਲਿਖਿਆ, ਕਹਿੰਦਾ ਲਿਖਣਾ
ਨਹੀਂ, ਮੈਂ ਆਪਣਾ
ਪਹਿਲਾ ਝੂਟਾ।
ਨਾਲੇ ਗੋਡੇ ਗਿੱਟਿਆਂ ਦੀ ਤਾਂ ਵਧੀਆ।
ਬੈਠੋ ਜੀ। ਬੈਠੋ ਸਰਪੰਚ ਸਾਹਿਬ।
ਬੈਠੋ ਜੀ। ਪਹਿਲਾ ਝੂਟਾ। ਗੋਲਡੀ ਬੜਾ ਫੜ ਲਈ।
ਫੜ ਰੱਖੀ, ਫੜ।
ਮੇਰੇ ਮਾਤਾ ਜੀ।
ਬਾਈ ਮਾਤਾ ਜੀ।
ਤੁਸੀਂ ਇੱਧਰ ਬਸ
ਚੁੱਕਿਆ ਹੋਇਆ ਜੀ।
ਹਾਂ ਜੀ, ਤਾਂ ਉੱਠੇ ਨਹੀਂ ਕਰਨਾ। ਮੇਰੇ ਹਿਸਾਬ ਚ ਇਹਨੇ ਨਹੀਂ ਉੱਠਿਆ ਕਰਨਾ।
ਕੋਈ ਢੂਲਾ
ਆ ਰਿਹਾ, ਉਹ ਹੈ ਮਸ਼ੀਨ ਵਾਲਾ ਹਿਸਾਬ ਹੈ, ਕੱਪੜੇ ਧੋਣ ਵਾਲੀ।
ਹਾਂ, ਹਾਂ, ਉਹਦੇ ਨਾਲ ਚੱਲ।
ਉਧਰ ਚੱਕ। ਸਾਡੀ ਪਾਲ ਦਾ ਬਾਹਰ ਚੱਲ ਗਈ।